ਅੱਜ ਅਸੀਂ ਇੱਕ ਸਾਖੀ ਭਾਈ ਬਿਧੀ ਚੰਦ ਜੀ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵਾਰ ਜਹਾਂਗੀਰ ਦੀ ਬੇਗਮ ਦੇ ਪੈਸੇ ਚੋਰੀ ਹੋ ਗਏ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ ਅਤੇ ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ। ਮਾਤਾ ਗੰਗਾ ਜੀ, ਮਾਤਾ ਦਮੋਦਰੀ ਜੀ ਅਤੇ ਮਾਤਾ ਨਾਨਕੀ ਜੀ ਵੀ ਉਸ ਦਰਬਾਰ ਵਿੱਚ ਬੈਠੇ ਸਨ। ਭਾਈ ਬਿਧੀ ਚੰਦ ਜੀ ਵੀ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਹਾਜ਼ਰ ਖੜੇ ਸਨ। ਮਾਤਾਵਾਂ ਨੇ ਭਾਈ ਬਿਧੀ ਚੰਦ ਜੀ ਨੂੰ ਪੁੱਛਿਆ ਕਿ ਬਾਬਾ ਬਿਧੀ ਚੰਦ ਜੀ, ਤੁਸੀਂ ਗੁਰੂ ਘਰ ਦੇ ਬਹੁਤ ਵੱਡੇ ਸੇਵਕ ਹੋ, ਪਰ ਤੁਹਾਡੇ ਵਰਗਾ ਸਿਆਣਾ ਮਨੁੱਖ ਅੱਜ ਤੱਕ ਅਸੀਂ ਨਹੀਂ ਦੇਖਿਆ। ਤੁਸੀਂ ਸਾਨੂੰ ਇਹ ਦੱਸੋ ਕਿ ਜਦੋਂ ਵੀ ਤੁਸੀਂ ਚੋਰੀ ਕਰਦੇ ਹੋ, ਤੁਸੀਂ ਫੜੇ ਕਿਉਂ ਨਹੀਂ ਜਾਂਦੇ? ਇਹ ਗੱਲ ਸੁਣ ਕੇ ਭਾਈ ਬਿਧੀ ਚੰਦ ਜੀ ਨੇ ਜਹਾਂਗੀਰ ਦੀ ਜਿਹੜੀ ਬੇਗਮ ਹੈ, ਉਹਦੇ ਜਦੋਂ ਪੈਸੇ ਚੋਰੀ ਹੋਏ, ਉਸ ਦੀ ਕਹਾਣੀ ਭਾਈ ਬਿਧੀ ਚੰਦ ਜੀ ਨੇ ਮਾਤਾਵਾਂ ਨੂੰ ਦੱਸੀ। ਉੱਤੇ ਬੈਠੀਆਂ ਸੰਗਤਾਂ ਦੇ ਵਿੱਚ ਮੁਖਾਤਬ ਹੋ ਕੇ ਉਹ ਕਹਾਣੀ ਸੁਣਾਈ। ਉਹ ਇਸ ਤਰ੍ਹਾਂ ਸੀ, ਭਾਈ ਬਿਧੀ ਚੰਦ ਜੀ ਨੇ ਕਿਹਾ ਕਿ ਇੱਕ ਪੰਡਿਤ ਔਰਤ ਮੇਰੇ ਕੋਲ ਆਈ ਅਤੇ ਉਸ ਨੇ ਮੇਰੇ ਅੱਗੇ ਫਰਿਆਦ ਕੀਤੀ ਕਿ ਸਾਨੂੰ ਪਤਾ ਲੱਗਿਆ ਹੈ ਕਿ ਤੁਸੀਂ ਗੁਰੂ ਸਾਹਿਬ ਦੇ ਬਹੁਤ ਵੱਡੇ ਸੇਵਕ ਹੋ ਅਤੇ ਤੁਸੀਂ ਗਰੀਬ ਅਤੇ ਮਜ਼ਲੂਮਾਂ ਦੀ ਮਦਦ ਵੀ ਕਰਦੇ ਹੋ। ਤੋ ਜਦੋਂ ਭਾਈ ਬਿਧੀ ਚੰਦ ਜੀ ਨੇ ਉਸ ਨੂੰ ਪੁੱਛਿਆ ਕਿ ਮੇਰੇ ਲਾਇਕ ਕੀ ਸੇਵਾ ਹੈ, ਮੈਨੂੰ ਦੱਸੋ, ਤਾਂ ਉਸ ਔਰਤ ਨੇ ਦੱਸਿਆ ਭਾਈ ਬਿਧੀ ਚੰਦ ਜੀ ਨੂੰ ਕਿ ਮੇਰੀ ਇੱਕ ਜਵਾਨ ਧੀ ਹੈ ਜਿਸ ਦਾ ਵਿਆਹ ਹੋਣ ਵਾਲਾ ਹੈ, ਲੇਕਿਨ ਸਾਡੇ ਕੋਲ ਪੈਸੇ ਨਹੀਂ ਹਨ, ਸਾਡੇ ਕੋਲ ਤਾਂ ਚੰਗਾ ਰੋਟੀ ਪਾਣੀ ਖਾਣ ਜੋਗੇ ਵੀ ਪੈਸੇ ਨਹੀਂ ਹਨ। ਇਸ ਕਰਕੇ ਸਾਨੂੰ ਦਿਨ ਰਾਤ ਜਿਹੜੀ ਨੀਂਦ ਨਹੀਂ ਆਉਂਦੀ ਕਿ ਅਸੀਂ ਆਪਣੀ ਧੀ ਦਾ ਵਿਆਹ ਕਿਸ ਤਰ੍ਹਾਂ ਕਰਾਂਗੇ। ਤਾਂ ਭਾਈ ਬਿਧੀ ਚੰਦ ਜੀ ਨੇ ਉਸ ਔਰਤ ਤੋਂ ਪੁੱਛਿਆ ਕਿ ਕਿੰਨੇ ਕੁ ਪੈਸਿਆਂ ਦੇ ਨਾਲ ਤੇਰਾ ਕੰਮ ਇਹ ਸਿਰੇ ਚੜ੍ਹ ਜਾਵੇਗਾ, ਕਿੰਨੇ ਪੈਸਿਆਂ ਦੀ ਜ਼ਰੂਰਤ ਹੈ ਤੈਨੂੰ? ਤਾਂ ਉਸ ਔਰਤ ਨੇ ਭਾਈ ਬਿਧੀ ਚੰਦ ਜੀ ਦੇ ਅੱਗੇ ਪੰਜ ਸੌ ਰੁਪਈਆਂ ਦੀ ਜਿਹੜੀ ਮੰਗ ਕੀਤੀ। ਤਾਂ ਫਿਰ ਭਾਈ ਬਿਧੀ ਚੰਦ ਜੀ ਨੇ ਦੱਸਿਆ ਕਿ ਜਹਾਂਗੀਰ ਦਾ ਕਾਫਲਾ ਜਾ ਰਿਹਾ ਸੀਗਾ, ਉਹਦੀਆਂ ਜਿਹੜੀਆਂ ਬੇਗਮਾਂ ਹੈ ਉਹਨਾਂ ਦਾ ਤੰਬੂ ਲੱਗਿਆ ਹੋਇਆ ਸੀ ਅਤੇ ਕਾਫੀ ਦੇਰ ਤੱਕ ਭਾਈ ਬਿਧੀ ਚੰਦ ਜੀ ਕਹਿੰਦੇ ਮੈਂ ਉਸ ਦੇ ਤੰਬੂ ਤੇ ਨਿਗਾਹ ਰੱਖੀ। ਕਾਫੀ ਰਾਤ ਹੋਣ ਤੋਂ ਬਾਅਦ ਜਦੋਂ ਸਾਰੇ ਸੌਂ ਗਏ ਤਾਂ ਭਾਈ ਬਿਧੀ ਚੰਦ ਜੀ ਦੱਸਦੇ ਹਨ ਕਿ ਮੈਂ ਉਸ ਤੰਬੂ ਦੇ ਵਿੱਚ ਵੜਿਆ, ਉੱਥੇ ਹੋਰ ਵੀ ਕਾਫੀ ਹੀਰੇ ਜਵਾਹਰਾਤ ਗਹਿਣੇ ਪਏ ਸਨ, ਪਰ ਇੱਕ ਸੰਦੂਕ ਦੇ ਵਿੱਚੋਂ ਮੈਨੂੰ ਪੰਜ ਸੌ ਰੁਪਈਏ ਜਿਹਦੇ ਵਿੱਚ ਸੀ ਇੱਕ ਥੈਲੀ ਮਿਲੀ ਤੇ ਮੈਂ ਉਹ ਪੈਸੇ ਲੈ ਕੇ ਉੱਥੋਂ ਦੀ ਆ ਗਿਆ ਅਤੇ ਬਾਕੀ ਹੋਰ ਕਿਸੇ ਸਮਾਨ ਨੂੰ ਮੈਂ ਹੱਥ ਨਹੀਂ ਲਾਇਆ। ਤੇ ਜਦੋਂ ਸਵੇਰੇ ਜਹਾਂਗੀਰ ਦੀ ਰਾਣੀ ਨੇ ਆਪਣਾ ਸਮਾਨ ਦੇਖਿਆ ਤੇ ਉਸ ਨੇ ਜਹਾਂਗੀਰ ਨੂੰ ਦੱਸਿਆ ਕਿ ਮੇਰੇ ਤੰਬੂ ਦੇ ਵਿੱਚੋਂ ਪੈਸੇ ਚੋਰੀ ਹੋ ਗਏ ਹਨ। ਤਾਂ ਫਿਰ ਜਹਾਂਗੀਰ ਨੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਵਿੱਚ ਮਨਿਆਦੀ ਕਰਾਈ ਕਿ ਮਹਾਰਾਣੀ ਦੇ ਤੰਬੂ ਦੇ ਵਿੱਚੋਂ ਕਿਸੇ ਨੇ ਪੈਸੇ ਚੋਰੀ ਕੀਤੇ ਹਨ। ਤਾਂ ਉਹਨਾਂ ਨੇ ਛੋਟੇ ਛੋਟੇ ਚੋਰਾਂ ਨੂੰ ਜਿਹੜਾ ਫੜ ਕੇ ਸਜ਼ਾ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮਨਿਆਦੀ ਕੀਤੀ ਕਿ ਜਿਸ ਨੇ ਚੋਰੀ ਕੀਤੀ ਹੈ ਉਸ ਨੂੰ ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਸਾਰਿਆਂ ਨੂੰ ਸਜ਼ਾ ਮਿਲੇਗੀ। ਜਦੋਂ ਭਾਈ ਬਿਧੀ ਚੰਦ ਜੀ ਨੂੰ ਇਹ ਖਬਰ ਮਿਲੀ ਤਾਂ ਪਿੰਡ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਵੀ ਜਿਹੜੇ ਮੁਗਲ ਸਿਪਾਹੀਆਂ ਨੂੰ ਦੱਸਿਆ ਕਿ ਇਸ ਕੰਮ ਵਿੱਚ ਤੁਹਾਡੀ ਮਦਦ ਭਾਈ ਬਿਧੀ ਚੰਦ ਹੀ ਕਰ ਸਕਦੇ ਹਨ। ਤਾਂ ਭਾਈ ਬਿਧੀ ਚੰਦ ਜੀ ਖੁਦ ਜਾ ਕੇ ਜਹਾਂਗੀਰ ਦੇ ਦਰਬਾਰ ਦੇ ਵਿੱਚ ਪੇਸ਼ ਹੋ ਗਏ, ਕਿਉਂਕਿ ਭਾਈ ਬਿਧੀ ਚੰਦ ਜੀ ਨੂੰ ਕਿਸੇ ਗੱਲ ਦਾ ਕੋਈ ਡਰ ਨਹੀਂ ਸੀ। ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਉਹਦੇ ਨਾਲ ਹਨ। ਭਾਈ ਬਿਧੀ ਚੰਦ ਜੀ ਗੁਰੂ ਸਾਹਿਬ ਦੇ ਕੋਲ ਆਉਣ ਤੋਂ ਪਹਿਲਾਂ ਹੀ ਚੋਰੀਆਂ ਕਰਦੇ ਸਨ। ਪਰ ਜਦੋਂ ਗੁਰੂ ਸਾਹਿਬ ਨੇ ਭਾਈ ਬਿਧੀ ਚੰਦ ਨੂੰ ਰੋਕਿਆ ਕਿ ਚੋਰੀ ਨਾ ਕਰਿਆ ਕਰ, ਫਿਰ ਭਾਈ ਬਿਧੀ ਚੰਦ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਮੈਂ ਹੋਰ ਸਭ ਕੁਝ ਛੱਡ ਸਕਦਾ ਹਾਂ, ਪਰ ਚੋਰੀ ਕਰਨੀ ਨਹੀਂ ਛੱਡ ਸਕਦਾ। ਤੇ ਗੁਰੂ ਸਾਹਿਬ ਨੇ ਫਿਰ ਉਸ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਭਾਈ ਬਿਧੀ ਚੰਦ ਜੀ ਨੇ ਇਹ ਦੱਸਿਆ ਕਿ ਇਹ ਜੋ ਮੈਂ ਚੋਰੀਆਂ ਕਰਦਾ ਹਾਂ, ਮੈਂ ਆਪਣੇ ਲਈ ਨਹੀਂ, ਇਹ ਗਰੀਬ ਲੋਕਾਂ ਦੇ ਲਈ ਕਰਦਾ ਹਾਂ ਤੇ ਚੋਰੀ ਵਿੱਚ ਲੁੱਟਿਆ ਹੋਇਆ ਸਾਰਾ ਧਨ ਮੈਂ ਗਰੀਬਾਂ ਦੇ ਵਿੱਚ ਵੰਡ ਦਿੰਦਾ ਹਾਂ, ਇਸ ਦੇ ਵਿੱਚੋਂ ਇੱਕ ਵੀ ਪੈਸਾ ਮੈਂ ਆਪਣੇ ਕੋਲ ਨਹੀਂ ਰੱਖਦਾ। ਫਿਰ ਗੁਰੂ ਸਾਹਿਬ ਨੇ ਭਾਈ ਬਿਧੀ ਚੰਦ ਜੀ ਨੂੰ ਕਿਹਾ ਕਿ ਕਦੇ ਕਿਸੇ ਗਰੀਬ ਦੇ ਘਰ ਚੋਰੀ ਨਹੀਂ ਕਰਨੀ ਅਤੇ ਚੋਰੀ ਦਾ ਜਿਹੜਾ ਪੈਸਾ ਹੈ ਕਦੇ ਵੀ ਆਪਣੇ ਕੋਲ ਨਹੀਂ ਰੱਖਣਾ। ਤਾਂ ਫਿਰ ਭਾਈ ਬਿਧੀ ਚੰਦ ਜੀ ਨੇ ਆਪਣੇ ਆਪ ਨੂੰ ਜਹਾਂਗੀਰ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਤੇ ਜਦੋਂ ਜਹਾਂਗੀਰ ਨੇ ਭਾਈ ਬਿਧੀ ਚੰਦ ਜੀ ਨੂੰ ਪੁੱਛਿਆ ਕਿ ਤੂੰ ਜਦੋਂ ਚੋਰੀ ਕੀਤੀ ਹੈ ਉੱਥੇ ਹੋਰ ਕਾਫੀ ਹੀਰੇ ਜਵਾਹਰਾਤ ਗਹਿਣੇ ਪੈਸੇ ਪਏ ਸੀ, ਤੂੰ ਸਿਰਫ ਪੰਜ ਸੌ ਰੁਪਈਆ ਹੀ ਚੋਰੀ ਕਿਉਂ ਕੀਤਾ? ਤੇ ਫਿਰ ਭਾਈ ਬਿਧੀ ਚੰਦ ਜੀ ਨੇ ਉਹ ਪੂਰੀ ਕਹਾਣੀ ਜਹਾਂਗੀਰ ਨੂੰ ਦੱਸੀ ਕਿ ਇਸ ਤਰ੍ਹਾਂ ਕਿਸੇ ਗਰੀਬ ਔਰਤ ਨੂੰ ਉਸ ਦੀ ਲੜਕੀ ਦੇ ਵਿਆਹ ਵਾਸਤੇ ਪੈਸੇ ਚਾਹੀਦੇ ਸਨ ਤੇ ਉਸ ਨੇ ਮੇਰੇ ਕੋਲੋਂ ਪੰਜ ਸੌ ਰੁਪਈਏ ਹੀ ਮੰਗੇ ਸਨ, ਇਸ ਕਰਕੇ ਮੈਂ ਪੰਜ ਸੌ ਰੁਪਈਆ ਹੀ ਚੋਰੀ ਕੀਤਾ ਅਤੇ ਉਸ ਔਰਤ ਨੂੰ ਦੇ ਦਿੱਤਾ। ਚੋਰੀ ਦੇ ਪੈਸਿਆਂ ਵਿੱਚੋਂ ਇੱਕ ਵੀ ਰੁਪਈਆ ਨਾ ਮੈਂ ਕਦੇ ਪਹਿਲੇ ਆਪਣੇ ਕੋਲ ਰੱਖਦਾ ਸੀ ਤੇ ਨਾ ਹੁਣ ਰੱਖਿਆ। ਜਹਾਂਗੀਰ ਭਾਈ ਬਿਧੀ ਚੰਦ ਜੀ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਅਤੇ ਗੁਰੂ ਸਾਹਿਬ ਦੇ ਨਾਲ ਉਹਦਾ ਸੰਬੰਧ ਦੇਖ ਕੇ ਜਹਾਂਗੀਰ ਦਾ ਸਿਰ ਜਿਹੜਾ ਉਹਦੇ ਅੱਗੇ ਝੁਕ ਗਿਆ ਤੇ ਜਹਾਂਗੀਰ ਨੇ ਭਾਈ ਬਿਧੀ ਚੰਦ ਜੀ ਨੂੰ ਬਾ ਇੱਜ਼ਤ ਬਰੀ ਕਰ ਦਿੱਤਾ। ਸੋ ਇਸ ਤਰ੍ਹਾਂ ਦੇ ਸੀਗੇ ਸਿੱਖ ਸੂਰਮੇ ਜਿਹੜੇ ਵੱਡੇ ਵੱਡੇ ਧਨਾਢ ਲੋਕਾਂ ਨੂੰ ਲੁੱਟ ਕੇ ਗਰੀਬਾਂ ਦੇ ਵਿੱਚ ਪੈਸੇ ਵੰਡ ਦਿਆ ਕਰਦੇ ਸੀ ਅਤੇ ਗਰੀਬਾਂ ਦੀ ਮਦਦ ਕਰਦੇ ਸੀ। ਸੋ ਫੇਰ ਮਿਲਾਂਗੇ ਇੱਦਾਂ ਦੀ ਹੋਰ ਇਤਿਹਾਸਕ ਜਾਣਕਾਰੀ ਦੇ ਨਾਲ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।